ਸਿੰਘ ਬਾਦਲ ਦੇ ਉੱਤੇ ਹੋਏ ਹਮਲੇ ਮਾਮਲੇ ਦੇ ਵਿੱਚ ਵੱਡੀ ਅਪਡੇਟ ਦੱਸਣ ਜਾ ਰਹੇ ਹਾਂ। ਤਾਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਕੱਲ, ਜੋ ਮੀਡੀਆ ਦੇ ਨਾਲ ਮੁਖਾਤਿਬ ਹੋਏ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਬੜੀ ਹੀ ਬਰੀਕੀ ਦੇ ਨਾਲ ਜਾਂਚ ਕਰ ਰਹੇ ਹਾਂ ਕਿ ਇਸ ਮਾਮਲੇ ਦੇ ਵਿੱਚ ਆਖਰ ਸਿੱਟਾ ਕੀ ਨਿਕਲਦਾ, ਕੀ ਇਹ ਸਿੰਪਥੀ ਲੈਣ ਦੇ ਲਈ, ਕੀ ਇਹ ਜਿਹੜੀ ਆ ਸਿੰਪਥੀ ਲੈਣ ਦੇ ਲਈ ਇਹ ਹਮਲਾ ਕਰਵਾਇਆ ਗਿਆ, ਕੀ ਇਹ ਜਿਹੜਾ ਹਮਲਾ ਕਿਸੇ ਨੇ ਕਹਿ ਕੇ ਨਰਾਇਣ ਸਿੰਘ ਨੂੰ ਭੇਜਿਆ ਸੀ ਕਿ ਤੂੰ ਜਾ ਕੇ ਸੁਖਬੀਰ ਸਿੰਘ ਦੇ ਉੱਤੇ ਹਮਲਾ ਕਰ। ਕਹਿੰਦੇ ਅਸੀਂ ਸਾਰੀ ਗੱਲ ਦੀ ਜਾਂਚ ਕਰ ਰਹੇ ਆ। ਪਰ ਬਿਕਰਮ ਮਜੀਠੀਆ ਨੂੰ ਇਹ ਗੱਲ ਪਸੰਦ ਨਹੀਂ ਆਈ। ਬਿਕਰਮ ਮਜੀਠੀਆ ਕਹਿੰਦੇ ਸ਼ਰਮ ਕਰੋ ਥੋੜੀ ਬਹੁਤੀ ਇਹ ਗੱਲ ਕਹਿਣ ਤੋਂ ਪਹਿਲਾਂ ਕਿ ਸਿੰਪਥੀ ਲੈਣ ਦੇ ਲਈ ਹਮਲਾ ਕਰਵਾਇਆ। ਤਾਂ ਬਿਕਰਮ ਮਜੀਠੀਆ ਅੱਗ ਬਬੂਲੇ ਹੋਏ ਨੇ ਤੇ ਕੁਝ ਸਬੂਤ ਵੀ ਕੱਢ ਕੇ ਸਾਹਮਣੇ ਰੱਖ ਦਿੱਤੇ, ਕਹਿੰਦੇ ਆਹ ਚੱਕੋ ਫਿਰ ਪੁਲਿਸ ਦੇ ਸਬੂਤ। ਤਾਂ ਬਿਕਰਮ ਮਜੀਠੀਆ ਦੀ ਗੱਲਬਾਤ ਸੁਣਾਉਂਦੇ।
ਸਤਿ ਸ਼੍ਰੀ ਅਕਾਲ ਜੀ। ਹੁਣੇ ਮੈਂ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਗੁਸਤਾਖੀ ਮਾਫ, ਮੈਨੂੰ ਦੁਬਾਰਾ ਤੋਂ ਲਾਈਵ ਹੋਣਾ ਪਿਆ ਹੈ। ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕਮਿਸ਼ਨਰ ਆਫ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ ਕਿਵੇਂ ਆਪਣੇ ਆਪਰੇਸ਼ਨ ਕਵਰ ਅਪ 'ਚ ਜੁਟ ਗਏ ਆ, ਇਹ ਗੱਲ ਦੋ ਤਿੰਨ ਗੱਲਾਂ ਤੋਂ ਸਾਫ਼ ਹੁੰਦੀ ਹੈ। ਗੁਰਪ੍ਰੀਤ ਸਿੰਘ ਭੁੱਲਰ ਨੇ ਹੁਣੇ ਇੱਕ ਚੈਨਲ 'ਚ ਚੈਨਲ ਵਾਲਾ ਘਰੇ ਸੱਦਿਆ ਔਰ ਘਰੇ ਸੱਦ ਕੇ ਇੱਕ ਵੀਡੀਓ ਰਿਕਾਰਡ ਕੀਤੀ ਹੈ, ਜਿਹਦੇ 'ਚ ਕਹਿ ਰਿਹਾ ਕਿ ਅਸੀਂ ਇਹ ਐਂਗਲ ਵੀ ਇਨਵੈਸਟੀਗੇਟ ਕਰਾਂਗੇ ਕਿ ਇਹ ਕਿਤੇ ਸਿੰਪਥੀ ਲੈਣ ਦਾ ਤਰੀਕਾ ਤਾਂ ਨਹੀਂ ਸੁਖਬੀਰ ਸਿੰਘ ਬਾਦਲ ਦਾ। ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਵਰਦੀ ਇੱਕ ਦਿਨ ਉਤਰ ਜਾਣੀ ਹੈ। ਕਦੇ ਆਪ ਦੀ ਅੱਖਾਂ ਦੇ ਅੰਦਰ, ਆਪ ਦੀ ਨਜ਼ਰਾਂ 'ਚ ਨਜ਼ਰਾਂ ਮਿਲਾ ਕੇ ਗੱਲ ਕਰ ਸਕੇਗਾ? ਕਿ ਰੂਹ ਦੀ ਆਵਾਜ਼ ਨਾਲ ਗੱਲ ਕਰ ਸਕੇਗਾ ਕਿ ਅੱਜ ਕਿਸੇ ਬੰਦੇ ਦੀ ਸ੍ਰੀ ਦਰਬਾਰ ਸਾਹਿਬ 'ਚ, ਸ੍ਰੀ ਹਰਮੰਦਰ ਸਾਹਿਬ 'ਚ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲਾਈ ਗਈ ਸੇਵਾ 'ਚ ਤੁਹਾਡੀ ਨਲਾਇਕੀ ਕਾਰਨ ਅੱਜ ਗੋਲੀ ਵੱਜ ਕੇ ਉਹਨਾਂ ਦੀ ਮੌਤ ਹੋ ਸਕਦੀ ਸੀ? ਤਾਂ ਰੱਬ ਦਾ ਸ਼ੁਕਰ ਹੈ ਕਿ ਗੁਰੂ ਸਾਹਿਬ ਆਪ ਕਲਾ ਵਰਤੀ ਹੈ ਤੇ ਗੁਰੂ ਸਾਹਿਬ ਆਪ ਹਾਜ਼ਰ ਨਾਜ਼ਰ ਸਨ ਕਿ ਉਹਨਾਂ ਦੀ ਜਾਨ ਬਚ ਗਈ। ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਕਦੇ ਅਰਵਿੰਦ ਕੇਜਰੀਵਾਲ ਸਮਝ ਲਿਆ? ਅਰਵਿੰਦ ਕੇਜਰੀਵਾਲ ਤੇ ਕੋਈ ਪਾਣੀ ਸੁੱਟੇ ਤੇ ਅਰਵਿੰਦ ਕੇਜਰੀਵਾਲ ਦੀ ਸਾਰੀ ਆਮ ਆਦਮੀ ਪਾਰਟੀ ਕਹਿ ਦਿੰਦੀ ਤਾਂ ਇਹ ਤਾਂ ਭਾਜਪਾ ਦੀ ਸਾਜ਼ਿਸ਼ ਹੈ। ਹੁਣ ਤੁਸੀਂ ਆਪਣੀ ਜਾਨ ਬਚਾਉਣ ਲਈ, ਆਪਣੀ ਨਲਾਇਕੀ, ਆਪਣੀ ਫੇਲੀਅਰ, ਆਪਣੀ ਕੁਰਸੀ ਬਚਾਉਣ ਲਈ ਅੱਜ ਤੁਸੀਂ ਕਹਿ ਦਿੱਤਾ ਕਿ ਇਹ ਤਾਂ ਸ਼ਾਇਦ ਸਾਜ਼ਿਸ਼ ਕਰਾਈ ਹੈ। ਕੋਈ ਸਾਜ਼ਿਸ਼ ਕਰਾਉਂਦਾ ਕਿ ਆਪਦੇ ਤੇ ਗੋਲੀ ਚਲਵਾਊਗਾ? ਤੇ ਮੈਨੂੰ ਇਹ ਦੱਸ ਦਿਓ ਭੁੱਲਰ ਸਾਹਿਬ ਜੇ ਸਾਜ਼ਿਸ਼ ਕਰਾਉਣੀ ਸੀ ਤੇ ਨਰੈਣ ਸਿੰਘ ਚੌੜਾ ਦਾ ਮੈਂ ਦੋ ਹਜ਼ਾਰ ਤੇਰਾਂ ਦੀ ਕਟਿੰਗ ਸ਼ੇਅਰ ਕੀਤੀ ਹੈ, ਮੈਂ ਫੇਰ ਕਰ ਦਿੰਨਾ ਹੁਣੇ। ਹਿੰਦੁਸਤਾਨ ਟਾਈਮਜ਼ ਦੀ ਅਖਬਾਰ 'ਚ ਇੰਟੈਲੀਜੈਂਸ ਇਨਪੁਟ ਹੈ। ਅੱਜ ਦੇ ਡੀਜੀਪੀ, ਉਸ ਵੇਲੇ ਦੇ ਪੁਲਿਸ ਕਮਿਸ਼ਨਰ ਰਾਮ ਸਿੰਘ ਦਾ ਬਿਆਨ ਹੈ ਔਰ ਸਾਰੀ ਜਗ੍ਹਾ ਉਹ ਖਬਰ ਲੱਗੀ ਹੈ ਜਦ ਨਰੈਣ ਸਿੰਘ ਚੌੜਾ ਫੜਿਆ ਗਿਆ ਦੋ ਹਜ਼ਾਰ ਤੇਰਾਂ 'ਚ ਕਿ ਇਹਦੇ ਹਿੱਟ ਲਿਸਟ 'ਚ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਸਨ। ਔਰ ਅੱਜ ਤੁਹਾਡੀ ਨਲਾਇਕੀ, ਤੁਹਾਡਾ ਫੇਲੀਅਰ, ਸ੍ਰੀ ਹਰਮੰਦਰ ਸਾਹਿਬ ਗੋਲਡਨ ਟੈਂਪਲ 'ਚ ਗੋਲੀ ਚੱਲ ਜੇ ਤੇ ਤੁਸੀਂ ਕਹੋ ਤੁਹਾਡੀ ਮੁਸਤੈਦੀ ਔਰ ਤੁਸੀਂ ਕਹੋ ਸਾਜ਼ਿਸ਼। ਕਮਾਲ ਹੋ ਗਈ। ਅੱਜ ਮੈਂ ਇੱਕ ਨਵੀਂ ਸਾਜ਼ਿਸ਼ ਵਿਖਾਉਣਾ ਜਿਹੜੀ ਹੁਣੇ ਮੈਂ ਬੇਨਕਾਬ ਕਰਨ ਲੱਗਿਆ। ਹਰਪਾਲ ਸਿੰਘ, ਤੁਸੀਂ ਅੱਜ ਵੀਡੀਓ 'ਚ ਬੋਲ ਕੇ ਕਿਹਾ ਕਿ ਤਿੰਨ ਚਾਰ ਅਫਸਰ ਲਾਏ ਸਨ, ਇੱਕ ਏਆਈਜੀ ਜਗਜੀਤ ਵਾਲੀਆ ਕਿੱਥੇ ਸੀ ਭਾਈ? ਫਿਰ ਤੁਸੀਂ ਇੱਕ ਐਸਪੀ ਹਰਪਾਲ ਸਿੰਘ ਦੀ ਜ਼ਿਕਰ ਕੀਤਾ। ਸਾਧ ਸੰਗਤ ਜੀ, ਮੈਂ ਲੋਕਾਂ ਨੂੰ ਦੱਸਦਾ, ਇਨਵੈਸਟੀਗੇਸ਼ਨ ਤਾਂ ਇਸ ਭੁੱਲਰ ਦੀ ਵੀ ਹੋਣੀ ਚਾਹੀਦੀ, ਫਿਰ ਇਸ ਗੱਲ ਦੀ ਇਨਕੁਆਇਰੀ ਹੋਣੀ ਚਾਹੀਦੀ ਕਿ ਇਹਦੇ ਨਰਾਇਣ ਸਿੰਘ ਚੌੜੇ ਨਾਲ ਤਾਂ ਨਹੀਂ ਲਿੰਕ, ਇਹ ਆਪ ਦੀ ਜਾਨ ਬਚਾਉਣ ਨੂੰ ਕੋਈ ਨਵਾਂ ਸਟੇਟਮੈਂਟ ਤਾਂ ਨਹੀਂ ਨਰਾਇਣ ਸਿੰਘ ਚੌੜੇ ਦੀ ਤਿਆਰ ਕਰਾਊਗਾ। ਇਸ ਲਈ independent probe, Supreme Court, High Court monitor probe, ਕਿਉਂਕਿ ਪੰਜਾਬ ਪੁਲਿਸ ਦੀ ਲਾਰੈਂਸ ਬਿਸ਼ਨੋਈ ਦੇ ਕੇਸ 'ਚ ਵੀ ਇੱਕ ਇਨਕੁਆਇਰੀ ਸਾਹਮਣੇ ਆਈ, ਜਿਹਦੇ ਡੀਜੀਪੀ ਲੈਵਲ ਅਫਸਰ ਤੋਂ ਇਹਨਾਂ ਨੇ ਇਨਕੁਆਇਰੀ ਕਰਾਈ ਔਰ ਇਹ ਗੱਲ ਘਵਾਈ ਕੋਰਟ 'ਚ ਝੂਠ ਬੋਲਿਆ ਗਿਆ ਕਿ ਇਹ ਇੰਟਰਵਿਊ ਪੰਜਾਬ 'ਚ ਨਹੀਂ ਹੋਈ। ਫਿਰ ਆਨਰੇਬਲ ਹਾਈ ਕੋਰਟ ਨੇ ਆਪ ਇੱਕ ਡੀਜੀਪੀ ਦੀ ਡਿਊਟੀ ਲਾਈ, ਸੀਨੀਅਰ ਮੋਸਟ ਡੀਜੀਪੀ ਪ੍ਰਬੋਧ ਕੁਮਾਰ ਜੀ, ਔਰ ਉਹਨਾਂ ਨੇ ਇਨਕੁਆਇਰੀ ਕਰਕੇ ਪਰਦਾਫਾਸ਼ ਕਰਤਾ ਕਿ Punjab Police under Bhagwant Mann was misleading High Court, ਔਰ ਉਹਨੇ ਦੱਸਤਾ ਕਿ ਇੰਟਰਵਿਊ ਖਰੜ ਪੁਲਿਸ ਸਟੇਸ਼ਨ 'ਚ ਹੋਈ ਆ। ਅੱਜ ਮੈਂ ਆ ਵੀਡੀਓ ਸ਼ੇਅਰ ਕਰ ਰਿਹਾ, ਤੁਹਾਡਾ ਹਰਪਾਲ ਸਿੰਘ ਤਾਂ ਐ ਹੱਥ ਜੋੜ ਕੇ ਨਰੈਣ ਚੌੜੇ ਨੂੰ ਤਿੰਨ ਦਸੰਬਰ ਨੂੰ ਜੱਫੀਆਂ ਪਾਉਣ ਡਿਆ। ਤਿੰਨ ਦਸੰਬਰ ਉਹ ਦਿਨ ਜਦੋਂ ਬਾਹਰ ਘੰਟਾ ਘਰ ਅੱਗੇ ਜਿੱਥੇ ਲੋਕ ਆਪਦੇ ਪੈਰ ਧੋ ਕੇ ਅੱਗੇ ਜਾਂਦੇ ਆ, ਉੱਥੇ ਸਾਹਮਣੇ ਸੁਖਬੀਰ ਸਿੰਘ ਬਾਦਲ ਤੇ ਸੁਖਦੇਵ ਸਿੰਘ ਢੀਂਡਸਾ ਸਾਹਿਬ ਬੈਠੇ ਆ, ਪ੍ਰੈਸ ਖੜੀ ਆ, ਪੁਲਿਸ ਲੱਗੀ ਆ ਤੁਹਾਡੀ, ਤੇ ਹਰਪਾਲ ਸਿੰਘ ਜਾ ਕੇ ਹੱਥ ਵੀ ਮਿਲਾ ਰਿਹਾ, ਐਨ ਬੜੇ ਪਿਆਰ ਨਾਲ ਨਰਾਇਣ ਸਿੰਘ ਚੌੜੇ ਨੂੰ ਮਿਲ ਰਿਹਾ। ਆ ਲੋ ਵੀਡੀਓ ਤੇ ਆ ਤੁਹਾਡਾ ਪਰਦਾ ਫਾਸ਼ ਹੁੰਦਾ ਵੇਖ ਰਿਹਾ। ਆਹ ਵੇਖੋ, ਆ ਆ ਰਿਹਾ ਹਰਪਾਲ ਸਿੰਘ, ਆ ਖੜਾ ਨਰਾਇਣ ਚੌੜਾ, ਤਿੰਨ ਦਸੰਬਰ ਦੀ ਫੋਟੋ ਆ ਹੁਣ ਮਿਲਦਾ। ਮੈਂ ਹੁਣੇ ਫੋਟੋ ਵੀ ਤੁਹਾਡੇ ਨਾਲ ਸ਼ੇਅਰ ਕਰੂੰਗਾ। ਮੈਨੂੰ ਤਾਂ ਲੱਗਦਾ ਤੁਸੀਂ ਵੀ ਸਾਜ਼ਿਸ਼ 'ਚ ਸ਼ਾਮਿਲ ਹੋ ਇਹਦੇ 'ਚ, ਜਿਹੜਾ ਇਸ ਗੱਲ ਨੂੰ ਕਵਰ ਅਪ ਕਰ ਰਿਹਾ। ਕੀ ਮਤਲਬ ਸੀ?
ਤਿੰਨ ਦਸੰਬਰ ਨੂੰ ਨਰਾਇਣ ਸਿੰਘ ਚੌੜੇ ਨੂੰ ਇੱਕ ਐਸਪੀ ਜੀ ਦੀ ਤੁਸੀਂ ਡਿਊਟੀ ਲਾਈ, ਹਰਪਾਲ ਸਿੰਘ, ਜਿਹੜਾ ਡੇਰਾ ਬਾਬਾ ਨਾਨਾ ਨਾਨਕ ਹਲਕੇ 'ਚ ਜਿਹਦਾ ਪਿੰਡ ਪੈਂਦਾ, ਜਿਹਨੂੰ ਨਰਾਇਣ ਸਿੰਘ ਚੌੜੇ ਦਾ ਪਤਾ ਹੈ, ਤੁਹਾਨੂੰ ਨਰਾਇਣ ਸਿੰਘ ਚੌੜੇ ਦਾ ਪਤਾ ਹੈ, ਤੇ ਜਦੋਂ ਸਾਹਮਣੇ ਉੱਥੇ ਫਿਰਦਾ ਸੀ ਉਹਨੂੰ ਤਿੰਨ ਦਸੰਬਰ ਨੂੰ ਤੁਸੀਂ ਫੜਿਆ ਕਿਉਂ ਨਹੀਂ? ਪੰਦਰਾਂ ਮਿੰਟ ਇੱਥੇ ਫਿਰਿਆ, ਐਸਪੀ ਉਹਨੂੰ ਹੱਥ ਮਿਲਾ ਕੇ ਆਇਆ। ਐਸਪੀ ਸਾਹਿਬ ਦਾ ਮਾਮੇ ਦਾ ਪੁੱਤ ਸੀ, ਭੂਆ ਦਾ ਪੁੱਤ ਸੀ, ਕੀ ਰਿਸ਼ਤੇਦਾਰੀ ਸੀ? ਮੈਨੂੰ ਤਾਂ ਲੱਗਦਾ ਹੈ ਸਾਜ਼ਿਸ਼ ਪਿੱਛੇ ਸਾਰਾ ਹੱਥ ਹੀ ਤੁਹਾਡਾ ਕਿ ਕਿਥੇ ਸਿਆਸੀ ਨੁਕਸਾਨ ਨਾ ਹੋ ਜੇ ਭਗਵੰਤ ਮਾਨ ਦਾ, ਜਿਹਨੇ ਤੁਹਾਨੂੰ ਕੁਰਸੀ ਤੇ ਬਿਠਾਇਆ। ਕਿਉਂਕਿ ਭਗਵੰਤ ਮਾਨ ਕੱਲ ਕਹਿੰਦਾ ਸੀ ਕਿ ਅਕਾਲ ਤਖਤ ਸਾਹਿਬ ਤੋਂ ਤਾਂ ਭਾਵੇਂ ਸਜ਼ਾ ਲੱਗ ਜੇ, ਗੁਰੂ ਭਾਵੇਂ ਮਾਫ ਕਰ ਦੇ, ਮਗਰ ਕੀ ਲੋਕ ਕਰਨਗੇ? ਕਿ ਕਿਥੇ ਭਗਵੰਤ ਮਾਨ ਨੂੰ ਖੁਸ਼ ਕਰਨ ਲਈ ਇਹ ਸਭ ਕੁਝ ਕਰ ਰਿਹਾ। ਹੁਣ ਮੈਂ ਫੋਟੋ ਸ਼ੇਅਰ ਕਰਦਾ ਜਿਹੜਾ ਸਪਸ਼ਟ ਹੀ ਪੰਜਾਬ ਦੇ ਲੋਕਾਂ ਨੂੰ ਹੋ ਜਾਊਗਾ ਕਿ ਪੰਜਾਬ ਪੁਲਿਸ ਦੀ ਕਿਹੋ ਜਿਹੀਆਂ ਸਾਜ਼ਿਸ਼ਾਂ ਚੱਲ ਰਹੀਆਂ ਨੇ ਇੱਥੇ ਆਹ ਸਾਰੇ ਮਸਲੇ ਨੂੰ, ਘਟਨਾਕ੍ਰਮ ਨੂੰ, ਇਹਨੂੰ ਸਾਜ਼ਿਸ਼ ਕਰਾਰ ਕਰਨ ਲਈ। ਆਹ ਲਓ, ਆਹ ਫੋਟੋ ਹੈ ਜੀ, ਆਹ ਲਓ ਹਰਪਾਲ ਸਿੰਘ ਦੀ, ਆਹ ਨੀਲੀ light blue turban, brown sweater, ਆਹ ਹਰਪਾਲ ਨਰੈਣ ਚੌੜਾ ਤੇ ਆਹ ਹਰਪਾਲ ਆ ਹੱਥ ਮਿਲਾਉਂਦਿਆਂ ਦੀ। ਆਹ ਭੁੱਲਰ ਸਾਹਿਬ, ਆਹ ਦੂਜੀ ਫੋਟੋ ਆਹ ਹੱਥ ਮਿਲਾਉਂਦਿਆਂ ਦੀ, ਇੱਥੇ ਸਾਰੇ ਅਫਸਰ ਖੜੇ ਆ, ਗੱਲ ਕਰ ਰਿਹਾ। ਆਹ ਹਰਪਾਲ ਸਿੰਘ ਚੱਲਿਆ ਆਉਂਦਾ ਉਹਨੂੰ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, will you arrest Harpal Singh? ਜਾਂ ਜਿੰਨੀ ਉੱਥੇ ਪੁਲਿਸ ਖੜੀ ਸੀ, ਤੁਸੀਂ ਕਰਨਾ ਨਹੀਂ ਇਹਨਾਂ ਨੂੰ ਅਰੈਸਟ, ਕਿਉਂਕਿ ਇਹ ਤੁਹਾਡੀ ਸਾਜ਼ਿਸ਼ ਹੈ, ਤੁਹਾਡੇ ਭਾਈਵਾਲ ਨੇ। ਔਰ ਮੈਂ ਅੱਜ ਇਹ ਡਿਮਾਂਡ ਕਰਦਾ ਕਿ ਕੋਈ ਸੁਪਰੀਮ ਕੋਰਟ ਇੰਟਰਵੀਨ ਕਰੇ ਜਾਂ ਹਾਈ ਕੋਰਟ ਇੰਟਰਵੀਨ ਕਰੇ ਔਰ ਇਹਦੀ ਜਾਂਚ ਹੋਵੇ, ਨਹੀਂ ਤਾਂ ਪੁਲਿਸ ਦਾ, ਆਮ ਆਦਮੀ ਪਾਰਟੀ ਦਾ ਕਵਰ ਅਪ ਆਪਰੇਸ਼ਨ ਸ਼ੁਰੂ ਹੋ ਗਿਆ। ਇਹਨਾਂ ਨੇ ਇਹਨੂੰ ਸਾਜ਼ਿਸ਼, ਸਿੰਪਥੀ ਲੈਣ ਦਾ ਤਰੀਕਾ, ਉਹ ਪਾਣੀ ਸਿੱਟੇ ਕੋਈ ਉਹਦੇ ਤੇ ਕੇਜਰੀਵਾਲ ਤੇ, ਜੇ ਭਾਜਪਾ ਜ਼ਿੰਮੇਵਾਰ ਹੈ। ਇੱਥੇ ਨੌਂ ਐਮ ਐਮ ਦਾ ਪਿਸਟਲ ਦਾ ਫਾਇਰ ਹੋ ਰਿਹਾ ਔਰ ਕਹਿ ਰਿਹਾ ਉਹ ਇੰਨਾ ਝੂਠ, ਦੂਜਾ ਝੂਠ ਸੁਣ ਲਓ ਸੱਚ, ਕਹਿੰਦੇ ਜੀ ਸਾਡੀ ਤਿੰਨ ਟਾਇਰ ਸੀ। ਭਾਈ ਸਾਹਿਬ, ਜਿਹੜਾ ਜਸਬੀਰ ਸਿੰਘ ਆ, ਇਹ ਵੀ ਦੱਸ ਦਿਓ ਅੱਜ ਝੂਠ ਮਰਵਾਇਆ ਕਿ ਨਹੀਂ ਮਰਵਾਇਆ? ਭੁੱਲਰ ਸਾਹਿਬ, ਤੁਸੀਂ ਇਹ ਦੱਸ ਦਿਓ ਕਿ ਉਹ ਅੰਮ੍ਰਿਤਸਰ ਪੁਲਿਸ 'ਚ ਹੈ ਕਿ ਉਹ ਹਰਸਿਮਰਤ ਕੌਰ ਬਾਦਲ ਨਾਲ ਤੈਨਾਤ ਹੈ? ਜੇ ਨਹੀਂ ਤੁਸੀਂ ਵਿਖਾਓਗੇ ਤੇ ਆਰਡਰ ਮੈਂ ਵਿਖਾਊਂਗਾ। ਤੁਹਾਡੀ ਪੁਲਿਸ ਦਾ ਉਹਦਾ ਨੰਬਰ ਹੋਣਾ ਬੇਸ਼ੱਕ ਅੰਮ੍ਰਿਤਸਰ ਪੁਲਿਸ ਦਾ, ਮਗਰ he is in security.